ਨਾ ਜੇ ਭਰਾ ਨੂੰ ਇੰਨਾ ਹੀ ਹੇਜ ਮਾਰਦਾ ਤਾਂ ਆਪਦੇ ਘਰੇ ਹੀ ਲੈ ਜੇ, ਰੱਖ ਕੇ ਤਾਂ ਦੇਖੇ ਇਹਨਾਂ ਨੂੰ।
ਮੰਮੀ ਜੀ, ਤੁਸੀਂ ਜੋ ਕਹਿਣਾ ਮੈਨੂੰ ਕਹਿ ਲਓ, ਪਰ ਮੇਰੇ ਭਰਾ ਨੂੰ ਕੁਛ ਨਾ ਕਹੋ।
ਆ ਗਏ ਸਰਦਾਰ ਜੀ?
ਹਾਂ ਬੋਲੀ, ਆ ਗਿਆ।
ਮੈਂ ਵੀ ਹੁਣੇ ਲੇਟ ਹੀ ਸੀਗੀ, ਲੇਟ ਹੀ ਹੋ ਗਏ ਤੁਸੀਂ।
ਲਾਈਟ ਜਗਾ ਦਾ ਵਾਲੀ?
ਹਾਂ, ਜਗਾ ਦੋ ਜਗਾ ਦੋ, ਮੈਂ ਉੱਠੀ ਹੋਈ ਹਾਂ। ਹੈਂ, ਲੇਟ ਹੋ ਗਏ?
ਬਸ ਦੋਸਤਾਂ ਨਾਲ ਗਏ ਹੋਏ ਸੀਗੇ ਤਾਂ ਥੋੜ੍ਹਾ ਜਿਹਾ ਟਾਈਮ ਲੱਗ ਗਿਆ।
ਅੱਛਾ, ਚੱਲ ਬੈਠੋ, ਮੈਂ ਪਾਣੀ ਲੈ ਕੇ ਆਈ ਤੁਹਾਡੇ ਵਾਸਤੇ ਫਿਰ।
ਹਾਂ, ਪਾਣੀ ਲਿਆ।
ਠੀਕ ਰਿਹਾ ਸਫ਼ਰ?
ਹਾਂ, ਬਹੁਤ ਵਧੀਆ ਸੀਗਾ।
ਚੱਲ ਬੈਠੋ, ਆ ਲੈ ਦੇ ਦੇ ਰੱਖ।
ਰੱਖ ਦੇ ਸਾਈਡ।
ਆ ਲਓ ਸਰਦਾਰ ਜੀ, ਥੱਕ ਗਏ ਲੱਗਦਾ ਵਾਵਾ।
ਹਾਂ, ਸਫ਼ਰ 'ਚ ਨਾ ਥਕਾਨ ਹੋ ਗਈ।
ਹੈਂ, ਹੋਰ ਰੋਟੀ ਬਣਾਵਾਂ?
ਨਹੀਂ, ਮੈਂ ਰੋਟੀ ਖਾ ਆਇਆ ਸੀਗਾ। ਨਾਲੇ ਦੱਸ, ਜੰਨਤ ਨੂੰ ਇੰਨਾ ਬੁਖਾਰ ਸੀ, ਮੈਨੂੰ ਦੱਸ ਤਾਂ ਦੇਣਾ ਸੀ ਵੀ ਜੰਨਤ ਨੂੰ ਬੁਖਾਰ ਆ।
ਹਾਂ, ਜੰਨਤ ਨੂੰ ਤਾਂ ਬੁਖਾਰ ਸੀਗਾ, ਪਰ ਤੁਹਾਨੂੰ ਕਿਹਨੇ ਦੱਸਿਆ ਵੀ ਜੰਨਤ ਨੂੰ ਬੁਖਾਰ ਆ?
ਤੂੰ ਇੰਨੀ ਗੱਲ ਛੱਡ ਵੀ ਮੈਨੂੰ ਕਿੱਦਾਂ ਪਤਾ ਲੱਗਿਆ ਕਿੱਦਾਂ ਨਹੀਂ, ਮੈਂ ਉਹਦਾ ਪਤਾ ਲੈ ਕੇ ਆਉਂਦਾ ਆ।
ਉਹ ਰੁਕੋ ਤਾਂ ਸਹੀ, ਸੁੱਤੀ ਪਈ ਆ।
ਕੀ ਹੋਇਆ?
ਮੰਮੀ ਹੋਣੀ ਵੀ ਸੌਂ ਕੇ, ਟਾਈਮ ਦੇਖਿਆ ਕਿੰਨਾ ਹੋ ਗਿਆ?
ਪਰ ਬੱਚਾ ਬਿਮਾਰ, ਉਹਦਾ ਪਤਾ ਤਾਂ ਲੈਣਾ ਹੀ ਆ।
ਸੁੱਤੀ ਪਈ ਆ, ਬੁਖਾਰ ਸੀਗਾ ਉਹਨੂੰ, ਹੁਣ ਪੱਟੀਆਂ ਪੁੱਟੀਆਂ ਕੀਤੀਆਂ, ਦਵਾਈ ਲਿਆਂਦੀ ਆ, ਸੁੱਤੀ ਪਈ ਆ। ਪਰ ਤੁਸੀਂ ਇਹ ਨਹੀਂ ਦੱਸਿਆ ਵੀ ਤੁਹਾਨੂੰ ਕਿੱਦਾਂ ਪਤਾ ਲੱਗਾ? ਤੁਹਾਨੂੰ ਕਿਹਨੇ ਦੱਸਿਆ ਵੀ ਜੰਨਤ ਨੂੰ ਬੁਖਾਰ ਆ?
ਚੱਲ ਕੋਈ ਨਹੀਂ, ਰਾਤ ਤਾਂ ਬਹੁਤ ਹੋ ਗਈ, ਬੱਚਾ ਸੋ ਵੀ ਗਿਆ, ਉਹਦੀ ਨੀਂਦ ਨਹੀਂ ਖਰਾਬ ਕਰਨੀ। ਪਰ ਜੋ ਮੰਮੀ ਨੇ ਅੱਜ ਮਨਦੀਪ ਦੇ ਭਰਾ ਨਾਲ ਕੀਤਾ ਨਾ, ਉਹ ਬਹੁਤ ਮਾੜਾ ਕੀਤਾ ਆ।
ਗੋਲਡੀ, ਤੁਹਾਨੂੰ ਪਤਾ ਤਾਂ ਹੈ ਵੀ ਮੰਮੀ ਆਪਣੀ ਮਰਜ਼ੀ ਨਾਲ ਚੱਲਦੇ ਆ। ਉਹ ਤਾਂ ਬੋਲਣ ਲੱਗਿਆ ਇੰਨਾ ਬੋਲਦੇ ਆ, ਪਤਾ ਹੀ ਨਹੀਂ ਲੱਗਦਾ। ਮੈਂ ਤਾਂ ਬਥੇਰਾ ਰੋਕਿਆ ਸੀਗਾ, ਪਰ ਸੁਣਦੇ ਆ ਕਿਸੇ ਦੀ?
ਕਹਿਣ ਨੂੰ ਤਾਂ ਨਾ ਮੈਂ ਬੜਾ ਕੁਝ ਕਹਿ ਸਕਦਾ ਆ, ਪਰ ਆਪਣੀ ਮਾਂ ਆ, ਹੁਣ ਮੈਂ ਕੁਝ ਕਹਿ ਨਹੀਂ ਸਕਦਾ।
ਮੈਂ ਵੀ ਤਾਂ ਤਾਂ ਹੀ ਚੁੱਪ ਆ ਵੀ ਵੱਡੇ ਨੇ, ਹੁਣ ਉਹਨਾਂ ਦੇ ਅੱਗੇ ਬੋਲਦੀ ਮੈਂ ਚੰਗੀ ਲੱਗਦੀ ਆ?
ਉਹ ਪਰ ਹੱਦਾਂ ਤਾਂ ਨਹੀਂ ਪਾਰ ਕਰਨੀਆਂ ਚਾਹੀਦੀਆਂ, ਹੱਦਾਂ 'ਚ ਤਾਂ ਰਹਿਣਾ ਚਾਹੀਦਾ ਆ। ਦੇਖਣਾ ਨਹੀਂ ਚਾਹੀਦਾ ਵੀ ਬੰਦਾ ਘਰੇ ਆਇਆ, ਘਰੇ ਆਏ ਦੀ ਐਡਾ ਬੇਇੱਜ਼ਤੀ ਥੋੜ੍ਹੀ ਕਰੀਦੀ ਆ।
ਸਰਦਾਰ ਜੀ, ਆਪਾਂ ਨੂੰ ਮਨਦੀਪ ਦੇ ਮਾਮਲੇ 'ਚ ਨਾ ਬਹੁਤਾ ਬੋਲਣ ਦੀ ਲੋੜ ਨਹੀਂ ਹੈਗੀ। ਜਦੋਂ ਇਹਦੇ ਪੇਕੇ ਨਹੀਂ ਬੋਲਦੇ ਤੇ ਆਪਾਂ ਨੂੰ ਕੀ ਲੋੜ ਪਈ ਆ ਬੋਲਣ ਦੀ?
ਪੇਕੇ ਤਾਂ ਉਹਦੇ ਮੰਮੀ ਤੋਂ ਡਰਦੇ ਨਹੀਂ ਬੋਲਦੇ। ਤੇਰੇ ਸਾਹਮਣੇ ਤੂੰ ਦੇਖਿਆ ਹੀ ਸੀ ਉਹਨਾਂ ਨੂੰ ਕਿੱਦਾਂ ਜਲੀਲ ਹੋ ਕੇ ਕੱਢਿਆ ਸੀ। ਨਾਲੇ ਮੈਂ ਆਪਣੇ ਭਰਾ ਦੇ ਪਰਿਵਾਰ ਨਾਲ ਇੱਦਾਂ ਹੁੰਦਾ ਕਿੱਦਾਂ ਦੇਖ ਸਕਦਾ ਆ? ਨਾਲੇ ਮੇਰੀ ਗੱਲ ਸੁਣ, ਮੰਮੀ ਨੂੰ ਨਾ ਇੱਕ ਗੱਲ ਸਮਝਾ ਦੀ, ਇਹ ਵਕਤ ਦੀ ਮਾਰ ਆ, ਇਹ ਦੱਸ ਕੇ ਨਹੀਂ ਪੈਂਦੀ ਕਿਸੇ ਦੇ ਕਦੋਂ ਪੈ ਜਾਂਦੀ ਆ।
ਓਹੋ ਸਰਦਾਰ ਜੀ, ਕਿਹੜੀਆਂ ਗੱਲਾਂ ਲਾ ਕੇ ਬਹਿ ਗਏ ਆ? ਟਾਈਮ ਦੇਖਿਆ ਕਿੰਨਾ ਹੋ ਗਿਆ? ਪੈ ਜਾਓ ਲੰਮੇ, ਸਾਰੇ ਸੌਂ ਗਏ ਆ।
ਚੱਲ ਮੈਂ ਆਇਆ, ਫਰੈਸ਼ ਹੋ ਕੇ ਆਇਆ। ਲਾਈਟ ਬੰਦ ਕਰ ਜਾ।
ਸਤਿ ਸ਼੍ਰੀ ਅਕਾਲ ਵੀਰ ਜੀ। ਆ ਗਏ ਸੀ ਵੀਰ ਜੀ ਬਾਹਰੋਂ ਤੁਸੀਂ?
ਸਤਿ ਸ਼੍ਰੀ ਅਕਾਲ। ਹਾਂ, ਮੈਂ ਰਾਤੀ ਲੇਟ ਹੋ ਗਿਆ ਸੀਗਾ, ਮੈਂ ਕਿਹਾ ਤੰਗ ਕਾਹਨੂੰ ਕਰਨਾ।
ਅੱਛਾ ਜੀ, ਅੱਛਾ ਜੀ।
ਠੀਕ ਆ ਜੰਨਤ ਹੁਣ?
ਹਾਂਜੀ ਵੀਰ ਜੀ, ਸੁੱਤੀ ਪਈ ਆ ਵੈਸੇ ਤਾਂ ਉਹ, ਹੁਣ ਤਾਂ ਠੀਕ ਆ ਉਹ।
ਨਾ ਕੁਛ ਨਹੀਂ ਹੋਇਆ ਇਹਨੂੰ, ਪਖੰਡ ਕਰਦੀਆਂ ਨੇ ਦੋਨੇ ਮਾਵਾਂ ਧੀਆਂ। ਮਾੜਾ ਜਿਹਾ ਬੁਖਾਰ ਸੀ, ਹੋ ਗਈ ਹੋਣੀ ਆ ਹੁਣ ਤਾਂ ਠੀਕ।
ਵੀਰ ਜੀ, ਮੈਂ ਤੁਹਾਨੂੰ ਕੰਮ ਕਿਹਾ ਸੀ, ਕੀਤਾ ਨਹੀਂ ਤੁਸੀਂ ਉਹ?
ਨਾ ਕਿਹੜਾ ਕੰਮ? ਆਪਦੇ ਜੇਠ ਨੂੰ ਕਹਿੰਨੀ ਆ, ਮੈਂ ਮਰ ਗਈ ਆ? ਮੈਨੂੰ ਦੱਸ ਕੀ ਕੰਮ ਆ ਤੈਨੂੰ?
ਮੰਮੀ ਜੀ, ਵੀਰ ਜੀ ਜੇਠ ਹੋਣ ਤੋਂ ਪਹਿਲਾਂ ਮੇਰੇ ਵੱਡੇ ਭਰਾ ਨੇ, ਮੈਂ ਉਹਨਾਂ ਨੂੰ ਇੰਨਾ ਕੁ ਕੰਮ ਤਾਂ ਕਹਿ ਹੀ ਸਕਦੀ ਹਾਂ ਨਾ।
ਉਹ ਮਨਦੀਪ, ਕਿਹੜਾ ਕੰਮ ਆ ਮੈਨੂੰ ਦੱਸ ਦੇ, ਤੂੰ ਸਵੇਰੇ ਸ਼ੁਰੂ ਹੋ ਗਈ, ਇਹ ਵਿਚਾਰੇ ਥੱਕੇ ਆਏ ਆ।
ਮਨਦੀਪ, ਕੰਮ ਤਾਂ ਮੈਂ ਤੇਰੇ ਲਈ ਦੇਖ ਲਿਆ ਸੀਗਾ, ਪਰ ਉਹ ਨਾ ਥੋੜ੍ਹਾ ਛੋਟਾ ਆ। ਕੋਈ ਮੈਨੂੰ ਵਧੀਆ ਕੰਮ ਲੱਗੂਗਾ, ਮੈਂ ਤੈਨੂੰ ਆਪਣੇ ਆਪ ਹੀ ਦੱਸ ਦੂੰਗਾ।
ਨਾ ਕੀ ਆਪਸ 'ਚ ਖਿਚੜੀ ਜੀ ਬਣਾਈ ਜਾਂਦੇ ਹੋ? ਮੈਨੂੰ ਵੀ ਤਾਂ ਦੱਸੋ ਕਿਹੜੇ ਕੰਮ ਦੀ ਗੱਲ ਕਰਦੀ ਆ ਤੂੰ?
ਮੰਮੀ ਜੀ, ਮੈਂ ਵੀਰ ਜੀ ਨੂੰ ਕਿਹਾ ਸੀ ਮੈਨੂੰ ਕੋਈ ਛੋਟੀ ਮੋਟੀ ਨੌਕਰੀ ਲੱਭ ਦੇਣਗੇ, ਜਿੰਨਾਂ ਦੀਆਂ ਸੌ ਲੋੜਾਂ ਹੁੰਦੀਆਂ ਉਹਨਾਂ ਨੂੰ ਬਸ ਪੂਰੀਆਂ ਕਰਨ ਲਈ।
ਮਨਦੀਪ, ਤੈਨੂੰ ਨੌਕਰੀ ਦੀ ਕੀ ਲੋੜ ਪੈ ਗਈ? ਤੇਰੀ ਪੈਨਸ਼ਨ ਆਉਂਦੀ ਤਾਂ ਹੈਗੀ ਆ, ਨਾਲੇ ਸਰਦਾਰ ਜੀ ਜਿਹੜਾ ਖਰਚਾ ਦੇ ਕੇ ਜਾਂਦੇ ਮੈਂ ਦਿੰਨੀ ਤਾਂ ਹੈਗੀ ਆ ਤੈਨੂੰ।
ਦੀਦੀ, ਕਈ ਲੋੜਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਬਸ ਇਸੇ ਲਈ ਮੈਂ ਨੌਕਰੀ ਕਰਨਾ ਚਾਹੁੰਦੀ ਹਾਂ।
ਅੱਛਾ, ਹੁਣ ਤੂੰ ਬਾਹਰ ਜਾ ਕੇ ਨੌਕਰੀ ਕਰੇਂਗੀ। ਮੇਰੀ ਵੀ ਸੁਣ ਲੈ ਫਿਰ ਇੱਕ ਗੱਲ, ਮੈਂ ਤੈਨੂੰ ਬਾਹਰ ਜਾ ਕੇ ਨੌਕਰੀ ਕਰਨ ਨਹੀਂ ਦੇਣੀ ਹੈਗੀ।
ਨਾ ਮੰਮੀ, ਪਹਿਲਾਂ ਤਾਂ ਮੈਂ ਨੌਕਰੀ ਇਹਦੇ ਕਰਨ ਦੇ ਖਿਲਾਫ ਸੀ ਵੀ ਮਨਦੀਪ ਨੌਕਰੀ ਨਹੀਂ ਕਰੂਗੀ, ਪਰ ਉਹਨੇ ਕਿਹਾ ਨਾ ਕੁਝ ਲੋੜਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਪੂਰੀਆਂ ਕਰਨ ਵਾਸਤੇ ਉਹਨੂੰ ਕੁਛ ਨਾ ਕੁਛ ਕਰਨਾ ਪੈਣਾ। ਫਿਰ ਆਪਾਂ ਨੂੰ ਕੀ ਦਿੱਕਤ ਆ, ਉਹਨੂੰ ਨੌਕਰੀ ਕਰ ਲੈਣ ਦਿਓ।
ਪਰ ਸਰਦਾਰ ਜੀ, ਲੋਕੀ ਕੀ ਕਹਿਣਗੇ ਵੀ ਨਿੱਕੇ ਦੇ ਪੂਰੇ ਹੋਣ ਨੂੰ ਟਾਈਮ ਕਿੰਨਾ ਹੋਇਆ ਹਾਲੇ।
ਸਭ ਤੋਂ ਪਹਿਲਾਂ ਨਾ ਆਪਣਾ ਘਰ ਦੇਖਣਾ ਚਾਹੀਦਾ ਆ। ਲੋਕਾਂ ਦਾ ਮੂੰਹ ਆਪਾਂ ਫੜ ਨਹੀਂ ਸਕਦੇ, ਕੋਈ ਕਿਸੇ ਦੇ ਪੀਪੇ 'ਚ ਆਟਾ ਨਹੀਂ ਪਾ ਕੇ ਜਾਂਦਾ, ਮਿਹਨਤ ਕਰਕੇ ਹੀ ਰੋਟੀ ਖਾਣੀ ਪੈਣੀ ਆ। ਬਾਕੀ ਮਨਦੀਪ, ਮੈਂ ਤੇਰੇ ਨਾਲ ਆ, ਤੂੰ ਆਪਣੇ ਪੈਰਾਂ ਤੇ ਖੜੀ ਹੋ।
ਨਾ ਐਵੇਂ ਕਿਵੇਂ, ਐਵੇਂ ਕਿਵੇਂ ਇਹ ਬਾਹਰ ਜਾ ਕੇ ਨੌਕਰੀ ਕਰ ਲੂਗੀ? ਮੈਂ ਨਹੀਂ ਚਾਹੁੰਦੀ ਕਿ ਮੇਰੇ ਘਰ ਦੀ ਨੂੰਹ ਬਾਹਰ ਜਾ ਕੇ ਨੌਕਰੀਆਂ ਕਰਦੀ ਫਿਰੇ।
ਨਾ ਮੰਮੀ, ਬਾਹਰ ਕੰਮ ਕਰਨ ਜਾਣ 'ਚ ਕੀ ਪਰੇਸ਼ਾਨੀ ਆ? ਜੇ ਉਹ ਆਪ ਤੇ ਆਪਣੀ ਕੁੜੀ ਵਾਸਤੇ ਕੁਝ ਕਰਨਾ ਚਾਹੁੰਦੀ ਆ ਤਾਂ ਉਹਨੂੰ ਕਰਨ ਕਰ ਲੈਣ ਦਿਓ ਤੁਸੀਂ।
ਨਾ ਜੇ ਇਹ ਗੱਲ ਵਾ ਨਾ ਤਾਂ ਠੀਕ ਆ, ਫਿਰ ਜਾਵੇ ਬਾਹਰ ਕਰੇ ਨੌਕਰੀ, ਪਰ ਆਪਦੀ ਧੀ ਦਾ ਛੋਟੇ ਤੋਂ ਲੈ ਕੇ ਵੱਡੇ ਤੱਕ ਨਾ ਸਾਰਾ ਖਰਚਾ ਇਹ ਖੁਦ ਚੱਕੂਗੀ। ਬੋਲ, ਮਨਜ਼ੂਰ ਆ ਹੁਣ ਤੈਨੂੰ ਸਭ ਕੁਝ?
ਕੋਈ ਨਹੀਂ ਮੰਮੀ ਜੀ, ਮੈਂ ਆਪਣੀ ਧੀ ਕਰਕੇ ਹਰ ਕੁਰਬਾਨੀ ਦੇਣ ਲਈ ਤਿਆਰ ਹਾਂ।
ਮਨਦੀਪ, ਤੂੰ ਜੋ ਮਰਜ਼ੀ ਕਹਿ ਲਾ, ਪਰ ਆਪਾਂ ਨਾ ਬਾਹਰ ਜਾ ਕੇ ਕਮਾਈ ਕਰਦਿਆਂ ਚੰਗੀਆਂ ਨਹੀਂ ਲੱਗਦੀਆਂ।
ਦੀਦੀ ਜੀ, ਜਦੋਂ ਤੱਕ ਤਾਂ ਜੰਨਤ ਦੇ ਪਾਪਾ ਸੀਗੇ, ਮੈਂ ਕਦੇ ਨਹੀਂ ਕਿਹਾ ਨੌਕਰੀ ਕਰਨ ਵਾਸਤੇ, ਪਰ ਮੈਂ ਹੁਣ ਮਜਬੂਰ ਹਾਂ।
ਨਾ ਕਮਾਈਆਂ ਕਰਨੀਆਂ ਨਾ ਇੰਨੀਆਂ ਸੌਖੀਆਂ ਨਹੀਂ ਹੈਗੀਆਂ। ਬਾਹਰ ਨਿਕਲ ਕੇ ਨਾ ਤੈਨੂੰ ਪਤਾ ਲੱਗ ਜੂ ਦੁਨੀਆ ਕਿਸ ਮੁੱਲ ਵਿਕਦੀ ਆ।
ਕੋਈ ਨਹੀਂ ਮੰਮੀ ਜੀ, ਮੇਰੇ ਵਰਗੀਆਂ ਬਥੇਰੀਆਂ ਮਾਵਾਂ ਨੇ ਜਿਹੜੀਆਂ ਕਿਸੇ ਨਾ ਕਿਸੇ ਮਜਬੂਰੀ ਕਰਕੇ ਘਰੋਂ ਨਿਕਲਦੀਆਂ ਨੇ। ਨਾਲੇ ਵੀਰ ਜੀ, ਕੰਮ ਛੋਟਾ ਮੋਟਾ ਜਿੱਦਾਂ ਦਾ ਮਰਜ਼ੀ ਹੋਵੇ, ਮੈਂ ਆਪਣੀ ਧੀ ਨੂੰ ਇੱਜ਼ਤ ਦੀ ਰੋਟੀ ਤਾਂ ਖਵਾ ਸਕਦੀ ਹਾਂ ਨਾ।
ਕੋਈ ਨਾ ਮਨਦੀਪ, ਮੇਰੀ ਗੱਲ ਸੁਣ, ਤੂੰ ਦਿਲ ਹੌਲਾ ਨਾ ਕਰ। ਮੇਰੀ ਇੱਕ ਦੋਸਤ ਨਾਲ ਗੱਲ ਚੱਲਦੀ ਆ, ਉਹਦੇ ਨਾਲ ਪੂਰੀ ਗੱਲਬਾਤ ਕਰਕੇ ਨਾ ਤੈਨੂੰ ਮੈਂ ਫੋਨ ਕਰ ਦੂੰਗਾ। ਘਬਰਾ ਨਾ, ਚੱਲ ਮੈਂ ਚੱਲਦਾ ਹੁਣ।
ਹਾਂ ਹਾਂ, ਬਿਠਾ ਦੇ ਇਹਨੂੰ ਸਰਕਾਰੀ ਕੁਰਸੀ ਤੇ। ਪਹਿਲਾਂ ਤਾਂ ਜਿਵੇਂ ਅਸੀਂ ਕੁਝ ਖਾਂਦੇ ਨਹੀਂ ਸੀ, ਹੁਣ ਖਾਵਾਂਗੇ। ਇਹ ਜੋ ਮਹਾਰਾਣੀ ਕਮਾਈਆਂ ਕਰਨ ਲੱਗੂਗੀ, ਇਹਦੀ ਕਮਾਈ ਹੀ ਖਾਣੀ ਆ ਹੁਣ ਅਸੀਂ।
ਕਿਉਂ ਕਰਦੀ ਹੁੰਨੀ ਆ ਜਿੱਦ ਮਨਦੀਪ? ਦੇਖ ਲਾ, ਮੰਮੀ ਵੀ ਉੱਠ ਕੇ ਚਲੇ ਗਏ।
ਦੀਦੀ, ਰੋਟੀ ਤਾਂ ਖਾਣੀ ਹੋਈ ਆ ਨਾ, ਫਿਰ ਦੁਨੀਆਦਾਰੀ ਦੀ ਪਰਵਾਹ ਕੀ?
ਆਈ ਵੱਡੀ ਕਮਾਈਆਂ ਕਰਨ, ਦਿੰਨੀ ਮੈਂ ਤੈਨੂੰ ਕਮਾਈਆਂ ਕਰਨ। ਵੇ ਜੋਤ,
ਹਾਂਜੀ ਮੰਮਾ।
ਵੇ ਆ ਕੀ ਕਰਾਇਆ ਬਾਂਹ ਨੂੰ?
ਉਹ ਉੱਥੇ ਬਾਈਕ ਸਲਿੱਪ ਹੋ ਗਈ ਸੀ।
ਹਾਏ ਹਾਏ, ਇੰਨੀ ਸੱਟ ਲਵਾ ਆਇਆ ਵਾ, ਕਿੱਥੋਂ ਲੱਗੀ ਆ?
ਥੋੜੀ
ਤੂੰ ਬਹਿ ਇੱਥੇ, ਆਰਾਮ ਨਾਲ ਬਹਿ। Mummy,
Here we go. Welcome to brand Good Toy, जो अपना बचपन याद दिलाए। So, with every purchase, get a gift from brand Good Toy.
ਇੱਥੇ ਬਹਿ ਜਾ, ਬਹਿ ਜਾ। ਮੰਮੀ, ਮੰਮੀ ਬਾਹਰ ਆਓ, ਦੇਖੋ ਇਹ ਤੁਹਾਡਾ ਲਾਡਲਾ ਸੱਟ ਲਵਾ ਕੇ ਆਇਆ, ਵੇਖੋ ਸਹੀ। ਵੇ ਹੋਰ ਤਾਂ ਨਹੀਂ ਕਿਤੇ ਲੱਗੀ?
ਨਹੀਂ, ਬਚ ਗਿਆ, ਬਹੁਤ ਥੋੜੀ ਸੱਟ ਆ ਮੰਮਾ ਇਹ।
ਤੇ ਜੇ ਜ਼ਿਆਦਾ ਲੱਗ ਜਾਂਦੀ, ਹੁਣ ਲੱਤ ਬਾਂਹ ਟੁੱਟ ਜਾਂਦੀ ਫੇਰ? ਆਰਾਮ ਨਾਲ ਚਲਾਇਆ ਕਰ, ਕਿੰਨੀ ਵਾਰੀ ਕਿਹਾ। ਮੰਮੀ, ਜੇ ਬੁਲਾਵਾਂ ਮੰਮੀ ਨੂੰ। ਮੰਮੀ, ਮੰਮੀ, ਕੀ ਹੈ ਤੁਹਾਨੂੰ ਆਵਾਜ਼ਾਂ ਮਾਰੀ ਜਾਂਦੀ, ਸੁਣਦਾ ਨਹੀਂ? ਇੱਧਰ ਦੇ
ਨਾ ਕੀ ਹੋ ਗਿਆ, ਇਹਨਾਂ ਰੋਲਾ ਪਾਇਆ?
ਆ ਦੇਖੋ ਕਿੱਡੀ ਸੱਟ ਲਵਾ ਕੇ ਆਇਆ ਵਾ। ਹਾਏ ਹਾਏ, ਮੈਨੂੰ ਲੱਗੀ।
ਹਾਏ ਵੇ, ਕਿੱਥੋਂ ਲਵਾ ਕੇ ਆਇਆ? ਹਾਂ,
ਦਾਦੀ ਦੇਖੀ।
ਹਾਏ ਹਾਏ, ਦੇਖੀ, ਹਾਲੇ ਦੱਸਦਾ ਨਹੀਂ, ਹੋਰ ਵੀ ਕਿਤੇ ਲੱਗੀ
ਹਾਏ ਨੀ ਕਿੰਨੀਆਂ ਸੱਟਾਂ ਲਵਾ ਰੱਖੀਆਂ ਨੇ ਮੁੰਡੇ ਨੇ।
ਦਾਦੀ ਮੰਮਾ, ਥੋੜੀ ਜਿਹੀ ਖਰੋਚ ਆਈ ਆ ਬਸ।
ਹੋਣੀ ਆ।
ਆ ਖਰੋਚ ਦੱਸਦਾ ਵਾਂ। ਬਬਲੀ, ਤੂੰ ਐਂ ਕਰ, ਹਲਦੀ ਵਾਲਾ ਦੁੱਧ ਬਣਾ ਕੇ ਦੇ ਮੁੰਡੇ ਨੂੰ। ਦੇਖ ਕਿੰਨਾ ਕਮਜ਼ੋਰ ਵੀ ਲੱਗ ਰਿਹਾ ਮੈਨੂੰ ਤਾਂ ਇਹ।
ਮੰਮੀ, ਮੈਂ ਮੈਂ ਤਾਂ ਕਹਿੰਦੀ ਡਾਕਟਰ ਨੂੰ ਇੱਕ ਵਾਰੀ ਘਰੇ ਵੀ ਬੁਲਾ ਲਓ, ਉਹਨੂੰ ਵੀ ਦਿਖਾ ਲਈਏ।
ਨੀ ਦੇਖ ਕਿੰਨੀਆਂ ਰਗੜਾਂ ਲੈ, ਪੈਰਾਂ ਤੇ ਵੀ ਦੇਖ ਕਿੰਨੀਆਂ ਰਗੜਾਂ ਲਵਾਈ ਫਿਰਦਾ ਵਾ ਇਹ। ਬਬਲੀ, ਹੋਇਆ ਨਹੀਂ ਹਜੇ ਦੁੱਧ?
ਮੰਮਾ, ਕੁਛ ਨਹੀਂ ਹੋਇਆ ਮੈਨੂੰ।
ਮੰਮੀ, ਹੋ ਗਿਆ।
ਉਹ ਤੂੰ ਚੁੱਪ ਕਰ, ਕਿਉਂ ਨਹੀਂ ਹੋਇਆ? ਮੈਂ ਤਾਂ ਕਹਿੰਨੀ ਆ ਨਾ ਤੂੰ ਗੋਲਡੀ ਨੂੰ ਫੋਨ ਕਰ, ਆਪਾਂ ਡਾਕਟਰ ਕੋਲੇ ਚੱਲਦੇ ਆ ਇਹਨੂੰ ਲੈ ਕੇ, ਪਤਾ ਨਹੀਂ ਕੋਈ ਅੰਦਰੂਨੀ ਸੱਟ ਨਾ ਲੱਗੀ ਹੋਵੇ।
ਮੰਮੀ ਜੀ, ਉਹ ਦੀਦੀ ਕਹਿੰਦੇ ਸੀ ਤੁਸੀਂ ਡਾਕਟਰ ਨੂੰ ਘਰੇ ਹੀ ਬੁਲਾ ਲਓ, ਜੰਨਤ ਦਾ ਬੁਖਾਰ ਉਤਰਦਾ ਨਹੀਂ ਪਿਆ।
ਨਾ ਡਾਕਟਰ ਮੈਂ ਜੇਬ 'ਚ ਲੈ ਕੇ ਫਿਰਦੀ ਆ ਜਾਂ ਉਹ ਮੇਰੇ ਮਾਮੇ ਦਾ ਮੁੰਡਾ ਕਿ ਫੋਨ ਕਰਿਆ, ਸੱਦਿਆ ਤੇ ਘਰ ਆ ਜਾਊਗਾ?
ਉਹ ਦੀਦੀ ਕਹਿੰਦੇ ਸੀ।
ਜਿਹੜੀ ਕਹਿੰਦੀ ਸੀਗੀ ਨਾ, ਉਹਦੇ ਕੋਲੇ ਜਾ, ਉਹ ਕਰਨ ਲੱਗੀ ਤਾਂ ਹੋਈ ਆ ਪੱਟੀਆਂ। ਜੇ ਉਹਦੀ ਕੋਈ ਜਾਣ ਪਛਾਣ 'ਚ ਹੈਗਾ ਤਾਂ ਦੇਖ ਲਾ, ਮੈਂ ਤਾਂ ਨਹੀਂ ਜਾਣਦੀ ਕਿਸੇ ਨੂੰ। ਨਾਲੇ ਬਾਰ-ਬਾਰ ਇੱਥੇ ਆ ਕੇ ਨਾ ਮੈਨੂੰ ਕੁੜੀ ਨੂੰ ਉਹ ਦੱਸਣ ਦੀ ਲੋੜ ਨਹੀਂ ਕਿ ਬੁਖਾਰ ਚੜ ਗਿਆ, ਬੁਖਾਰ ਚੜ ਗਿਆ। ਕਿਤੇ ਨਹੀਂ ਮਰਦੀ ਉਹ।
ਕੀ ਹੋ ਗਿਆ ਜੋਤ ਪੁੱਤ?
ਕੁਛ ਨਹੀਂ ਚਾਚੀ ਜੀ, ਬਸ ਉਹ।
ਤੇਰੀ ਹੋਈ ਨਜ਼ਰ ਲੱਗੀ ਐ ਇਹਨੂੰ ਮੁੰਡੇ ਨੂੰ, ਤੇ ਤੋਂ ਜਰਿਆ ਨਹੀਂ ਨਾ ਜਾਂਦਾ ਹੈਗਾ ਮੇਰਾ ਪੋਤਾ।
ਜੋਤ, ਤੂੰ ਉੱਠ ਪੁੱਤ, ਚੱਲ ਅੰਦਰ ਜਾਂ ਰੈਸਟ ਕਰ, ਮੈਂ ਦੇਖਦੀ ਆ ਡਾਕਟਰ ਕੋਲ ਲੈ ਕੇ ਜਾਣਾ ਕਿ ਕਿਹਨੂੰ ਦਿਖਾਉਣਾ। ਚੱਲ ਚੱਲ ਅੰਦਰ।